ਅ, ਇਹ ਫਿਲਮ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਚੌਵੀ ਮਈ ਨੂੰ ਰਿਲੀਜ਼ ਹੋਣੀ ਸੀ, because of censor issue ਹੁਣ ਇਹ ਨੌਂ ਅਗਸਤ ਨੂੰ ਇੰਡੀਆ ਤੇ ਪਾਕਿਸਤਾਨ ਸਾਰੇ ਪਾਸੇ ਲੱਗ ਰਹੀ ਹੈ।
ਗੁਰਨਾਮ ਭੁੱਲਰ ਐਕਟਿੰਗ ਬਾਰੇ ਗੱਲ ਕਰੀਏ ਐਜ਼ ਅ ਸਿੰਗਰ।
ਆਬਵੀਅਸਲੀ ਹੁਣ ਤੱਕ ਚੱਲਦਾ ਹੁੰਦਾ ਭਰਾ, ਉਹਦੀ ਤਾਂ ਵਧੀਆ ਹੀ ਹੈ।
ਹਾਂ, ਤੁਸੀਂ ਸੁਪਰ ਹਿੱਟ ਕਰੋ ਫਿਲਮ ਨੂੰ, ਅਸੀਂ ਦਸ ਪਾਰਟ ਬਣਾਵਾਂਗੇ ਇਹਦੇ।
ਬਟ ਸੱਚੀ ਮੂਵੀ ਬੜੀ ਔਸਮ ਆ, ਤੁਸੀਂ ਦੇਖ ਕੇ ਆਓ। ਗੁਰਨਾਮ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੀ ਟੀਮ ਨੂੰ ਮੁਬਾਰਕਾਂ।
ਮੇਰੀ ਵਾਈਬ ਇਸ ਟਾਈਮ ਹੋਰ ਹਿਸਾਬ ਦੀ ਹੋਈ ਪਈ ਹੈ, ਮੈਨੂੰ ਆਪ ਨੂੰ ਨਹੀਂ ਸਮਝ ਆ ਰਿਹਾ।
ten out of ten.
बहुत बढ़िया लग रहा है। अभी तक मैं बाहर नहीं आई हूँ करेक्टर से, मेरे को ये मेरे को और देख रहे हैं अपने आप को, बहुत ज्यादा अच्छा लगा।
ਬਹੁਤ ਮੇਰੇ ਬੇਟੇ ਨੇ ਲਿਖੀ ਹੋਈ ਹੈ, ਪ੍ਰੀਤ ਨੇ, ਬਹੁਤ ਵਧੀਆ ਲੱਗੀ।
ਬਹੁਤ ਪਿਆਰਾ, ਬਹੁਤ ਘੈਂਟ, ਬਹੁਤ ਟੀਮ ਵਰਕ ਬਹੁਤ ਸੋਹਣਾ ਸੀ ਤੇ ਸਾਰੀ ਟੀਮ ਜਿਹੜੀ ਹਿਸਾਬ ਨਾਲ ਉੱਤੇ ਯੂਨਿਟੀ ਸੀ, ਪੋਜ਼ਿਟਿਵ ਵਾਈਬਸ ਉਹ ਸ- ਇੱਥੇ ਸਕਰੀਨ ਤੇ ਵੀ ਦਿਖੀ।
ਤਾਂ ਮੈਨੂੰ ਲੱਗਦਾ ਕਿ ਅਜੀਬ ਜਿਹੀ ਵਾਈਬ ਹੈ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਤੇ ਬਹੁਤ ਜ਼ਿਆਦਾ ਇਮੋਸ਼ਨਲ ਵੀ ਹਾਂ ਕਿ ਇੰਨੀ ਦੇਰ ਦੇ ਸੁਪਨੇ ਸਜਾਏ ਸੀ, ਅੱਜ ਮਕਬੂਲ ਹੋ ਗਏ।
ਇੰਟਰਵੈਲ ਹੋਇਆ, ਬਹੁਤ ਸੋਹਣੀ ਲੱਗੀ ਮੈਨੂੰ, ਬਹੁਤ ਘੈਂਟ।
ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ, ਠੀਕ ਹੋ ਤੁਸੀਂ?
ਮੈਂ ਵਧੀਆ, ਤੁਸੀਂ ਕਿੱਦਾਂ?
ਹਾਂਜੀ, ਮੈਂ ਵਧੀਆ ਜੀ।
ਮੂਵੀ ਬਾਰੇ ਕੀ ਕਹਿਣਾ ਚਾਹੋਗੇ ਐਕਟਿੰਗ ਵਾਈਜ਼?
ਜਿੰਨੇ ਟਾਈਮ ਇੰਟਰਵੈਲ ਹੋਇਆ, ਬਹੁਤ ਸੋਹਣੀ ਲੱਗੀ ਮੈਨੂੰ, ਬਹੁਤ ਘੈਂਟ। ਮਾਹੀ ਦਾ ਰੋਲ ਬਹੁਤ ਸੋਹਣਾ ਗਾ।
ਗੁਰਨਾਮ ਭੁੱਲਰ ਐਕਟਿੰਗ ਬਾਰੇ ਗੱਲ ਕਰੀਏ ਐਜ਼ ਅ ਸਿੰਗਰ।
ਆਬਵੀਅਸਲੀ ਹੁਣ ਤੱਕ ਚੱਲਦਾ ਹੁੰਦਾ ਭਰਾ, ਉਹਦੀ ਤਾਂ ਵਧੀਆ ਹੀ ਹੈ, ਗੁੱਡ ਹੈ।
ਸਿੰਗਿੰਗ ਦੀ ਗੱਲ ਕਰੀਏ, ਬਹੁਤ ਐਕਸਪੈਰੀਮੈਂਟ ਹੋ ਰਹੇ, ਤੁਸੀਂ ਹਰ ਕਿਸਮ ਦਾ ਗਾਣਾ ਲੈ ਕੇ ਆਏ ਹੋ, ਡਿਫਰੈਂਟ ਡਿਫਰੈਂਟ ਜੋਨਰ ਦਾ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਜੋ ਮੇਰੇ ਦਿਲ ਨੂੰ ਚੰਗਾ ਲੱਗੇ ਮੈਂ ਉਹ ਗਾਉਣਾ ਜੀ, ਕਿਉਂਕਿ ਮੇਰਾ ਦਿਲ ਸਰੋਤਿਆਂ ਵਰਗਾ ਹੀ ਹੈ। ਜਿਹੜੇ ਮੈਨੂੰ ਪਿਆਰ ਕਰਦੇ, ਜਿਹੜੇ ਮੈਨੂੰ ਸੁਣਦੇ, ਉਹ ਮੇਰੇ ਵਰਗੇ ਹੀ ਹੈ ਸਾਰੇ।
ਹੰਬਲ ਰਹਿਣਾ ਬਹੁਤ ਜ਼ਰੂਰੀ ਇੱਕ ਸਿੰਗਰ ਵਾਸਤੇ। ਤੁਸੀਂ ਬਹੁਤ ਹੰਬਲ ਰਹਿੰਦੇ ਹੋ, ਅਕਸਰ ਦੇਖਦਾ ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਪੋਸਟ ਕਰਦੇ ਹੋ ਨਾ, ਜਿਹੜੀ ਮੋਟੀਵੇਸ਼ਨਲ ਗਾਣਿਆਂ ਦੀ ਵੀਡੀਓਜ਼ ਹੁੰਦੀਆਂ ਨੇ, ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ, ਚਾਹੇ ਉਹ ਫੈਨਸ ਨੂੰ ਲੈ ਕੇ ਪਿਆਰ ਹੈ, ਚਾਹੇ ਉਹ ਸੋਸ਼ਲ ਮੀਡੀਆ ਤੇ ਐਕਟਿਵ ਰਹਿਣਾ?
ਜੀ ਮੈਂ ਮੈਂ ਤਾਂ ਜੀ ਜਿਵੇਂ ਪਿੰਡਾਂ 'ਚ ਉੱਠੇ ਵੇ ਆ ਜੀ, ਹਨਾ, ਪਿੰਡਾਂ 'ਚ ਉੱਠ ਕੇ ਚਲੋ ਬਾਬੇ ਦੀ ਕਿਰਪਾ ਨਾਲ ਅ, ਅ, ਜਿੰਨਾ ਕਿ ਵੀ ਨਾਮ ਬਣਿਆ ਠੀਕ ਹੈ, ਹਨਾ, ਤੇ ਉਵੇਂ ਹੀ ਹੈ ਜੀ ਸਾਰਾ ਕੁਛ। ਉਹੀ ਦੋਸਤ ਨੇ, ਉਹੀ ਭਰਾ ਨੇ, ਮਿਲਦੇ ਆ ਲੋਕੀ, ਉਹਨਾਂ ਨੂੰ ਪਿਆਰ ਨਾਲ ਮਿਲੀਦਾ। ਇਹ ਟਾਈਮ ਹੁੰਦਾ। ਮੈਂ ਕਲਾਕਾਰਾਂ ਨੂੰ ਸਭ ਨੂੰ ਕਹੂੰਗਾ ਵੀ ਮਿਲਿਆ ਕਰੋ, ਸਾਰਿਆਂ ਨੂੰ ਮਿਲਿਆ ਕਰੋ, ਟਾਈਮ ਹੁੰਦਾ ਹੈ, ਹਨਾ, ਇਹ ਸਦਾ ਨਹੀਂ ਰਹਿੰਦਾ ਟਾਈਮ ਇਹ।
ਇਹ ਜਿਹੜੀ ਹੰਬਲਨੈਸ ਹੈ, ਇੰਨੇ ਸਾਲ ਬਾਅਦ ਵੀ ਜੀ ਖਾਨ ਵਿੱਚ ਇੱਦਾਂ ਦੇਖਣ ਨੂੰ ਮਿਲੀ?
ਹਾਂਜੀ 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 ਜੇ ਜਿਉਂਦੇ ਰਹੇ ਤਾਂ ਦਿਖੂਗੀ ਜੀ।
ਤੇ ਐਕਸਪੈਰੀਮੈਂਟ 'ਚ ਕਿੰਨਾ ਕੁ ਬਲੀਵ ਕਰਦੇ ਹੋ? ਬਹੁਤ ਐਕਸਪੈਰੀਮੈਂਟ ਹੋ ਰਿਹਾ, ਭਾਵੇਂ ਬਾਲੀਵੁੱਡ ਹੈ, ਭਾਵੇਂ ਪੰਜਾਬੀ ਇੰਡਸਟਰੀ।
ਕਰਨਾ ਚਾਹੀਦਾ ਜੀ, ਉਹ ਤਾਂ ਅ, ਬੰਦੇ ਨੂੰ ਕੁਛ ਸਿੱਖਣ ਨੂੰ ਹੀ ਮਿਲਦਾ ਗਾ, ਹਨਾ। ਹੁਣ ਮੈਂ ਵੀ ਆ, ਪਹਿਲਾਂ ਮੈਂ ਸੈਡ ਗਾਣੇ ਗਾਉਂਦਾ ਸੀ, ਹੁਣ ਮੈਂ ਬੀਟ ਗਾਣੇ ਗਾਉਂਦਾ, ਹੁਣ ਮੈਂ ਸਾਰੇ ਹੀ ਗਾਈ ਜਾਂਦਾ।
ਤੇ ਰੱਖੜੀ ਦਾ ਤਿਉਹਾਰ ਹੋ ਰਿਹਾ, ਬਹੁਤ ਇੰਪੋਰਟੈਂਟ ਇੰਪੋਰਟੈਂਸ ਰੱਖਦਾ ਹਰ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ, ਕਿਸ ਤਰ੍ਹਾਂ ਦੇਖਦੇ ਹੋ, ਕਿਹੜੀਆਂ ਯਾਦਾਂ ਜੁੜੀਆਂ ਰੱਖੜੀ ਦੇ ਤਿਉਹਾਰ ਨਾਲ?
ਰੱਖੜੀ ਤੇ ਆਉਣਾ ਜੀ, ਭੈਣਾਂ ਨਾਲ ਬਸ ਬਹੁਤ ਪਿਆਰ ਆ ਮੇਰਾ। ਵੱਡੀਆਂ ਭੈਣਾਂ ਦੋ ਮੇਰੇ, ਇੱਕ ਬਾਹਰ ਆ, ਇੱਕ ਇੱਥੇ ਆ।
ਕਿੱਦਾਂ ਦੇ ਸੌਂਗਸ ਲੈ ਕੇ ਆਏ ਹੋ ਆਪਣੇ ਫੈਨਸ ਲਈ?
ਮੈਂ ਜਿੱਦਾਂ ਦੇ ਗਾਉਂਦੇ ਆਉਣਾ ਜੀ, ਉੱਦਾਂ ਦੇ ਹੀ ਆਉਣਗੇ, ਕੋਈ ਵਲਗਰ ਗਾਣਾ ਨਹੀਂ ਆਊਗਾ ਕਦੀ ਵੀ ਜੀ।
ਇੱਕ ਪਰਫੈਕਟ ਐਂਡਿੰਗ ਕਰਦੇ ਹੋ ਆਪਣੇ ਗਾਣੇ ਨਾਲ।
ਸੌਰੀ?
ਕੁਛ ਲਾਈਨਾਂ ਸੁਣਾਉਂਦੇ ਜਾਓ ਗਾਣੇ।
ਫੇਰ ਸੁਣਾਉਂਗਾ।
ਇਹੋ ਜਿਹਾ ਹੋਣਾ ਚਾਹੀਦਾ, Rose Rosy te Gulaab ਵਰਗਾ ਹੋਣਾ ਚਾਹੀਦਾ, ਨੌ ਅਗਸਤ ਵਰਗਾ ਹੋਣਾ ਚਾਹੀਦਾ ਥੀਏਟਰ 'ਚ ਜਾਣ ਦਾ। ਹਾਂ, ਤੁਸੀਂ ਸੁਪਰ ਹਿੱਟ ਕਰੋ ਫਿਲਮ ਨੂੰ, ਅਸੀਂ ਦਸ ਪਾਰਟ ਬਣਾਵਾਂਗੇ ਇਹਦੇ। ਕਿਹੋ ਜਿਹੀ ਵਾਈਬ ਸੀ ਤੁਹਾਡੀ?
ਮੇਰੀ ਵਾਈਬ ਇਸ ਟਾਈਮ ਹੋਰ ਹਿਸਾਬ ਦੀ ਹੋਈ ਪਈ ਹੈ, ਮੈਨੂੰ ਆਪ ਨੂੰ ਨਹੀਂ ਸਮਝ ਆ ਰਿਹਾ। ਇਹ ਹੁੰਦਾ ਹੀ ਹੈ ਜਦੋਂ ਤੁਸੀਂ ਅਹ, ਮਤਲਬ ਮੈਂ ਪਹਿਲੀ ਫਿਲਮ ਕੀਤੀ ਹੈ, ਪਰ ਕੰਮ ਮੈਨੂੰ ਇਹਦੇ 'ਚ ਕਰਨ ਦਾ ਮੌਕਾ ਮਿਲਿਆ ਜ਼ਿਆਦਾ, ਤੇ ਉਹ ਨਰਵਸਨੈਸ ਹੁੰਦੀ ਹੈ ਜਦੋਂ ਤੁਸੀਂ ਇੰਨੇ ਵੱਡੇ ਪਰਦੇ ਤੇ ਇੰਨੀ ਲੰਬੀ ਸਕਰੀਨਿੰਗ ਕਰਦੇ ਹੋ, ਤਾਂ ਮੈਨੂੰ ਲੱਗਦਾ ਕਿ ਅਜੀਬ ਜਿਹੀ ਵਾਈਬ ਹੈ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਤੇ ਬਹੁਤ ਜ਼ਿਆਦਾ ਇਮੋਸ਼ਨਲ ਵੀ ਹਾਂ ਕਿ ਇੰਨੀ ਦੇਰ ਦੇ ਸੁਪਨੇ ਸਜਾਏ ਸੀ, ਅੱਜ ਮਕਬੂਲ ਹੋ ਗਏ।
ਕੋਈ ਨਹੀਂ, ਕਰਾ ਦਾਂਗੇ, ਦਾਖਲਾ ਤਾਂ ਲਓਗੇ ਨਾ।
Thank you ਜੀ ਸਾਰੇ media ਦਾ, ਸਾਰਿਆਂ ਦਾ, ਤੁਸੀਂ ਆਏ। ਅਹ ਇਹ ਫਿਲਮ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਚੌਵੀ ਮਈ ਨੂੰ ਰਿਲੀਜ਼ ਹੋਣੀ ਸੀ, Because of censor issue ਹੁਣ ਇਹ ਨੌ ਅਗਸਤ ਨੂੰ ਇੰਡੀਆ ਤੇ ਪਾਕਿਸਤਾਨ ਸਾਰੇ ਪਾਸੇ ਲੱਗ ਰਹੀ ਹੈ।
ਹਾਂਜੀ।
ਅੱਜ ਸੱਤ ਅਗਸਤ, ਤੁਸੀਂ ਜਦ ਤੱਕ ਸਾਰੇ ਲਾਈਵ ਵੀਡੀਓ ਦੇਖ ਰਹੇ ਹੋ, ਸਾਰਿਆਂ ਨੂੰ, ਸਾਰੀ ਆਡੀਅੰਸ ਨੂੰ ਸਾਡੀ ਰਿਕੁਐਸਟ ਹੈ ਕਿ ਅਹ ਤੁਸੀਂ ਫਿਲਮ ਨੂੰ ਵੱਧ ਚੜ੍ਹ ਕੇ ਆਪਣੀ ਆਪਣੀ ਫੈਮਿਲੀ ਦੇ ਨਾਲ ਦੇਖੋ।
हाँ जी, बहुत बढ़िया लग रहा है। अभी तक मैं बाहर नहीं आई हूँ करेक्टर से, मेरे को ये मेरे को और देख रहे हैं अपने आप को, बहुत ज्यादा अच्छा लगा। आप लोगों का रिस्पॉन्स जो देखा बीच में, बहुत ज्यादा अच्छा लग रहा है। उम्मीद करती हूँ आपको भी पसंद आया होगा, आपने पहली बार देखी और मैंने पंजाबी बोली है पूरी, डबिंग मैंने करी और ट्रैक्टर सर ने कराई है मेरे साथ बैठ के, तो वो मेरे लिए सबसे बड़ी बात थी। Thank you so much पूरी टीम का, मुझे इतना सपोर्ट करा और इतने अच्छे से हमारी फिल्म आई। I hope आपको पसंद आएगी। नौ अगस्त को जरूर जाना।
ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਨਾ?
ਅੱਛਾ, ਗੁਰਨਾਮ ਵੀਰੇ, ਪੰਜੀਰੀ ਖਾਧੀ ਕਿ ਨਹੀਂ ਖਾਧੀ ਫਿਰ?
सवाल हर बार।
ਤੁਸੀਂ
ਪੰਜੀਰੀ ਤਾਂ ਖਾਧੀ ਆ। ਓਕੇ ਜੀ, thank you. ਹਾਂ, ਭਾਈ ਦਾ ਲੱਡੂ ਰਹਿ ਗਿਆ। ਹਾਂ।
ਉਹ ਅਗਲੀ ਫਿਲਮ 'ਚ ਹੋ ਜਾਏਗਾ।
ਪੁੱਠੀਆਂ ਸਲਾਹਾਂ ਦੇਣ ਵਾਲੇ ਕੀ ਕਹਿੰਦੇ ਨੇ?
ਆਹ ਦੇਖੋ ਜੀ, ਇੱਕ।
ਨਹੀਂ ਨਹੀਂ ਹੋਣੇ ਚਾਹੀਦੇ ਬਾਈ, ਇਹ ਨਹੀਂ ਹੋਣੇ, ਸੱਚੀ ਨਹੀਂ ਹੋਣੇ ਚਾਹੀਦੇ, ਕਿਉਂਕਿ ਭੰਬਲ ਭੂਸਾ ਐਡਾ ਪੈ ਗਿਆ ਸ਼ਾਮ ਨੂੰ, ਤੁਸੀਂ ਦੇਖਿਆ ਤਾਂ ਹੈਗਾ ਐਂਡ ਤੇ ਜਾ ਕੇ।
ਬਸ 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 ਬਸ, ਤੁਸੀਂ ਕਹੋ ਨੌ ਅਗਸਤ ਨੂੰ ਆ ਜਾਓ ਬਸ।
ਹਾਂ, ਨੌ ਅਗਸਤ ਨੂੰ ਜੀ ਨੜਿਨਵੇਂ ਰੁਪਏ ਦੀ ਹੋ ਗਈ ਹੈ ਟਿਕਟ, ਉਹ ਵੀ ਕਹਿ ਕੇ ਹੋਈ ਨਹੀਂ।
ਠੀਕ ਹੈ। ਹਾਂਜੀ, ਇੱਕ ਇੱਕ news ਆਡੀਅੰਸ ਵਾਸਤੇ ਇਹ ਹੈ ਕਿ ਫਰਾਈਡੇ ਨੂੰ ਨੜਿਨਵੇਂ ਰੁਪੀਸ ਦੀ ਟਿਕਟ ਹੈ ਤੁਸੀਂ, ਸੋ ਹੁਣ ਤੁਹਾਨੂੰ ਬਜਟ ਲਈ ਵੀ ਸੋਚਣਾ ਨਹੀਂ ਪੈਣਾ।
ਹਾਂ,
ਸੋ ਜਸਟ ਰੁਪੀਸ ਨੜਿਨਵੇਂ ਤੁਸੀਂ ਫਰਾਈਡੇ, ਸਿਰਫ ਜਸਟ ਫॉर ਫਰਾਈਡੇ, just for ਫਰਾਈਡੇ ਤੁਸੀਂ ਸਾਰੇ ਸਾਰੇ ਯੂਥ ਨੂੰ, ਕਿਉਂਕਿ ਇਹ ਇੱਕ ਕਾਮੇਡੀ, ਐਂਟਰਟੇਨਮੈਂਟ, ਰੋਮਾਂਸ, ਮਤਲਬ ਯੂਥ ਦੀ ਫਿਲਮ ਹੈ, ਫੈਮਲੀਆਂ ਦੀ ਵੀ ਹੈ।
ਇਨਕਲਾਬ ਜਿੰਦਾਬਾਦ। ਚਾਚੀ ਦੀ ਜਿੱਤ ਹੋਈ ਹੈ ਜੀ, ਅਸੀਂ ਵੀ ਜਾ ਸਕਦੇ ਹਾਂ, ਫਿਲਮ ਦੇਖਣ ਦੀ ਮੋਮਬੇਰੀ ਹੁੰਦੀ ਹੈ।
ਸੋ ਜਦੋਂ ਬੰਦਾ ਕਾਲਜ ਹੁੰਦਾ ਤਾਂ ਉਹਨੂੰ ਸੋਚਣਾ ਪੈਂਦਾ ਕਿ ਯਾਰ ਇੰਨਾ ਬਜਟ ਬਣ ਜਾਣਾ, ਹੁਣ ਅਸੀਂ ਬਜਟ ਵੀ ਬਹੁਤ ਛੋਟਾ ਕਰਤਾ। ਸੋ it's just ninety nine rupees. ਤੁਸੀਂ ਆਓ, ਫਿਲਮ ਨੂੰ ਦੇਖੋ ਤੇ ਆਪਣੇ ਦੋਸਤਾਂ ਨੂੰ ਦੱਸੋ ਕਿ ਕਿਵੇਂ ਲੱਗੀ ਤੁਹਾਨੂੰ।
ਬਿਲਕੁਲ।
आज डिसीजन आपको मैं आपको ऑन स्क्रीन नहीं बता
ये दिल है, दिल की के बता, मैं दिल किस पासे बांध ले है।
क्या बात है, क्या बात है, ਸਾਰੇ।
मतलब दिल क्या था होता खेल, दिल तो मेरा भी किस चला जा। हाँ जी।
क्या ਬਾਤ ਹੈ ਜੀ, क्या ਬਾਤ ਹੈ, ਵਾਹ ਵਾਹ ਵਾਹ, क्या ਬਾਤ ਹੈ ਜੀ।
ਠੀਕ ਕੀਤਾ।
हरियाणा का दिल इतना प्यार दे, मैं दिल तो बड़ा करना ही पड़ा है।
ਪ੍ਰਾਂਜਲ, ਸਾਨੂੰ ਪਤਾ ਇਹ ਚੀਜ਼ ਦੀ ਵੀ ਜਦੋਂ ਤੂੰ ਬਾਹਰ ਲੈ ਕੇ ਜਾਂਦੇ ਹੋ ਨਾ, ਸਾਨੂੰ ਇਹ ਸੀ ਵੀ ਚੱਲ ਉਹ ਵੀ ਲੈ ਮੈਂ ਵੀ ਲੈ ਪਊਗੀ, ਇਹ ਗੱਲ।
ਹਾਂ।
ਤੁਸੀਂ ਸਟੋਰੀ ਨਾ ਰਿਵੀਲ ਕਰੋ, ਹੋਰ ਜਿਹੜੇ ਮਰਜ਼ੀ ਕੁਐਸਚਨ ਪੁੱਛੋ।
ਨਹੀਂ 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 ਨਹੀਂ, ਅਲਟੀਮੇਟ ਫਿਲਮ ਹੈ ਭਾਜੀ, ਬਹੁਤ ਸੋਹਣਾ ਕਨਸੈਪਟ ਹੈ, ਬਿਲਕੁਲ ਨਵਾਂ।
Thank you, thank you. ਤੁਸੀਂ ਸਾਰਿਆਂ ਨੇ ਸਾਡਾ ਡੇ ਵਨ ਤੋਂ ਬਹੁਤ ਸਾਥ ਦਿੱਤਾ ਔਰ ਬਸ ਸਾਰੇ ਹੁਣ ਆਪਦੇ ਆਪਦੇ ਸੋਸ਼ਲ media ਨੂੰ ਇੱਕ ਵਾਰੀ, ਅਹ, ਇਹ ਇਹ ਬਹੁਤ ਕਰੂਸ਼ਲ ਡੇ ਹੈ ਇਸ ਗੱਲ ਦਾ, ਸੋ ਸਾਰਿਆਂ ਨੂੰ ਜ਼ਰੂਰ ਇਹ news ਪਹੁੰਚੇਗੀ।
Thank you.
ਇਹ ਫਿਲਮ ਫਾਈਨਲੀ ਦੁਬਾਰਾ ਲੱਗ ਰਹੀ ਹੈ, ਤਾਂ ਕਿ ਸਾਰੇ ਵੱਧ ਤੋਂ ਵੱਧ ਦੇਖਣ। ਜੋ ਵੀ ਤੁਹਾਡੇ ਰਿਵਿਊ ਨੇ, ਤੁਸੀਂ ਜ਼ਰੂਰ ਆਪਣੇ ਸੋਸ਼ਲ media ਤੇ ਪੋਸਟ ਕਰੋ। Thank you Manish ਭਾਜੀ, ਬਲਵੀਰ ਬਾਈ, ਪ੍ਰੀਤ ਸੰਘਰੇੜੀ ਤੇ ਸਾਰੀ ਸਟਾਰ ਕਾਸਟ, ਸਾਰਿਆਂ ਨੇ ਆਪਣਾ ਤਨ ਮਨ ਧਨ ਲਾਇਆ ਹੈ। ਸੋ ਅਸੀਂ ਆਪਣੇ ਵੱਲੋਂ ਬੈਸਟ ਟਰਾਈ ਕੀਤਾ, ਉਮੀਦ ਹੈ ਕਿ ਤੁਹਾਨੂੰ ਵੀ ਵਧੀਆ ਲੱਗੇ। Thank you ਜੀ, thank you so much.
Thank you.